ਨਵੇਂ ਸਾਲ 2026 ਦੇ ਵਿੱਚ ਆਪਣੇ ਘਰ ਨੂੰ ਬੁਰੀ ਨਜ਼ਰ ਤੋਂ ਬਚਾਉਣ ਦੇ ਲਈ ਕੀ ਕੁਝ ਖਰੀਦ ਕੇ ਤੁਸੀਂ ਲਿਆ ਸਕਦੇ ਹੋ, ਇਹ ਜਾਣ ਲਵੋ। 1 ਜਨਵਰੀ 2026 ਯਾਨੀ ਕਿ ਨਵਾਂ ਸਾਲ ਤੁਹਾਡਾ ਕਿਵੇਂ ਵਧੀਆ ਲੰਘੇਗਾ, ਉਸ ਦਿਨ ਕਿਹੜੀ ਚੀਜ਼ ਖਰੀਦਦਾਰੀ ਕਰਨ ਦੇ ਨਾਲ ਤੁਹਾਡੇ ਘਰ ਦੇ ਵਿੱਚ ਸਕਾਰਾਤਮਕਤਾ ਆਵੇਗੀ, ਪੂਰਾ ਸਾਲ ਵਧੀਆ ਲੰਘੇਗਾ, ਮਾਹਿਰਾਂ ਨੇ ਕੁਝ ਚੀਜ਼ਾਂ ਖਰੀਦਣ ਦੀ ਸਲਾਹ ਦਿੱਤੀ ਹੈ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST. ਬਹੁਤ ਸਾਰੇ ਲੋਕ ਐਸਟ੍ਰੋਲੋਜੀ ਦੇ ਵਿੱਚ ਵਿਸ਼ਵਾਸ ਰੱਖਦੇ ਨੇ, ਬਹੁਤ ਸਾਰੇ ਲੋਕ ਨਹੀਂ ਰੱਖਦੇ ਨੇ। ਸੋ ਇਹ ਖਬਰ ਉਹਨਾਂ ਦੇ ਲਈ ਹੈ ਜੋ ਅਜਿਹੀਆਂ ਚੀਜ਼ਾਂ ਦੇ ਵਿੱਚ ਵਿਸ਼ਵਾਸ ਰੱਖਦੇ ਨੇ। ਦੱਸ ਦਈਏ ਕਿ ਬਹੁਤ ਵਾਰ ਬਹੁਤ ਸਾਰੀਆਂ ਚੀਜ਼ਾਂ ਨੂੰ ਲੈ ਕੇ ਬਹੁਤ ਸਾਰੇ ਲੋਕ ਖਰੀਦਦਾਰੀ ਕਰਦੇ ਨੇ। ਜਿਵੇਂ ਦੀਵਾਲੀ ਤੇ ਲੋਕ ਆਖਦੇ ਨੇ ਚਾਂਦੀ ਖਰੀਦਣਾ ਵਧੀਆ ਹੁੰਦਾ ਹੈ, ਝਾੜੂ ਖਰੀਦਣਾ ਵਧੀਆ ਹੁੰਦਾ ਹੈ। ਇਸੇ ਤਰੀਕੇ ਦੇ ਨਾਲ ਜੋ ਨਵੇਂ ਸਾਲ ਤੇ ਵੀ ਕੁਝ ਖਰੀਦਦਾਰੀ ਕਰਨ ਦੀ ਸਲਾਹ ਜਿਹੜੀ ਆ ਉਹ ਦਿੱਤੀ ਗਈ ਹੈ। ਜੀ ਹਾਂ, ਮੀਡੀਆ ਰਿਪੋਰਟਸ ਅਤੇ ਮਾਹਿਰਾਂ ਦੀ ਮੰਨੀਏ ਤੇ ਕਿਹਾ ਜਾਂਦਾ ਹੈ ਕਿ ਨਵੇਂ ਸਾਲ ਨੂੰ ਪੂਰਾ ਸਾਲ ਵਧੀਆ ਬਣਾਉਣ ਦੇ ਲਈ ਤੁਸੀਂ ਕੁਝ ਜਿਹੜੀ ਖਰੀਦਦਾਰੀ ਉਹ ਕਰ ਸਕਦੇ ਹੋ। ਖਰੀਦਦਾਰੀ ਅਜਿਹੀ ਹੋ ਸਕਦੀ ਹੈ ਕਿ ਕਿਹਾ ਜਾ ਰਿਹਾ ਹੈ ਕਿ ਤੁਸੀਂ ਨਵੇਂ ਸਾਲ ਵਾਲੇ ਦਿਨ, ਯਾਨੀ ਕਿ ਨਵਾਂ ਸਾਲ 1 ਜਨਵਰੀ ਜਿਹੜਾ ਹੈ ਉਹ ਵੀਰਵਾਰ ਨੂੰ ਪੈ ਰਿਹਾ ਹੈ, ਤੇ ਵੀਰਵਾਰ ਨੂੰ ਜਿਹੜਾ ਹੈ ਤੁਸੀਂ ਮਾਂ ਲਕਸ਼ਮੀ ਨੂੰ ਕਿਵੇਂ ਖੁਸ਼ ਕਰ ਸਕਦੇ ਹੋ ਜਾਣ ਲਓ। ਦੱਸਿਆ ਜਾ ਰਿਹਾ ਹੈ ਕਿ 2026 ਦੇ ਪਹਿਲੇ ਦਿਨ ਵੀ ਸੋਨਾ ਖਰੀਦ ਸਕਦੇ ਹੋ। ਵੀਰਵਾਰ ਨੂੰ ਸੋਨਾ ਖਰੀਦਣ ਦੇ ਨਾਲ ਖੁਸ਼ਹਾਲੀ ਵੱਧਦੀ ਹੈ ਤੇ ਦੌਲਤ ਆਉਂਦੀ ਹੈ। ਦੂਜੀ ਚੀਜ਼ ਕਹੀ ਗਈ ਹੈ ਕਿ ਸਾਲ ਦੇ ਪਹਿਲੇ ਦਿਨ ਕਿਸੇ ਨੂੰ ਪੀਲੀ ਕੌਡੀ ਖਰੀਦਣੀ ਚਾਹੀਦੀ ਹੈ ਅਤੇ ਇਸ ਨੂੰ ਘਰ ਲਿਆਉਣਾ ਚਾਹੀਦਾ ਹੈ। ਦੇਵੀ ਲਕਸ਼ਮੀ ਨੂੰ ਚੜਾਉਣ ਤੋਂ ਬਾਅਦ ਇਸ ਨੂੰ ਉਸ ਦਾ ਪ੍ਰਸ਼ਾਦ ਸਮਝ ਕੇ ਸਮਝੋ ਅਤੇ ਇਸ ਨੂੰ ਪੈਸੇ ਵਾਲੀ ਜਗ੍ਹਾ ਤੇ ਰੱਖੋ। ਇਹ ਮੰਨਿਆ ਜਾਂਦਾ ਹੈ ਕਿ ਇਹ ਉਪਾਅ ਵਿੱਤੀ ਮੁਸ਼ਕਲਾਂ ਨੂੰ ਦੂਰ ਕਰਦਾ ਹੈ ਅਤੇ ਪੈਸੇ ਦੀ ਨਿਰੰਤਰ ਪ੍ਰਵਾਹ ਯਕੀਨੀ ਬਣਾਉਂਦਾ ਹੈ। ਯਾਨੀ ਕਿ ਜਦੋਂ ਤੁਸੀਂ ਪੀਲੀ ਕੌਡੀ ਖਰੀਦ ਕੇ ਲੈ ਕੇ ਆਉਂਦੇ ਹੋ, ਉਸ ਦੀ ਪੂਜਾ ਕਰੋ, ਉਸ ਤੋਂ ਬਾਅਦ ਇਸ ਨੂੰ ਪੈਸਿਆਂ ਦੇ ਵਿੱਚ ਰੱਖ ਦੇਵੋ ਤੇ ਤੁਹਾਡੇ ਘਰ ਦੇ ਵਿੱਚ ਪੈਸਿਆਂ ਦਾ ਫਲੋ ਜਿਹੜਾ ਉਹ ਬਣ ਜਾਵੇਗਾ। ਅਗਲੀ ਚੀਜ਼ ਕਹੀ ਗਈ ਹੈ ਕਿ ਤੁਸੀਂ ਨਵੇਂ ਸਾਲ ਦੌਰਾਨ ਆਪਣੇ ਘਰ ਦੇ ਵਿੱਚ ਵੇਲ ਪੱਤਰ ਦਾ ਪੌਦਾ ਲਗਾ ਸਕਦੇ ਹੋ। ਇਸ ਦੇ ਨਾਲ ਪਰਿਵਾਰ ਤੇ ਭਗਵਾਨ ਸ਼ਿਵ ਦਾ ਆਸ਼ੀਰਵਾਦ ਬਣਿਆ ਰਹਿੰਦਾ ਹੈ ਅਤੇ ਗਰੀਬੀ ਦੂਰ ਹੁੰਦੀ ਹੈ। ਜੀ ਹਾਂ, ਬੇਲ ਪੱਤਰ ਤੁਹਾਨੂੰ ਪਤਾ ਹੋਵੇਗਾ ਕਿ ਸ਼ਿਵਲਿੰਗ ਤੇ ਬੇਲ ਪੱਤਰ ਦੁੱਧ ਦੇ ਨਾਲ ਚੜ੍ਹਦਾ ਹੈ, ਸ਼ਿਵਰਾਤਰੀ ਤੇ ਤੁਸੀਂ ਚੜਾਇਆ ਹੋਵੇਗਾ। ਉਹ ਬੇਲ ਪੱਤਰ ਆਪਣੇ ਘਰ ਦੇ ਵਿੱਚ ਨਵੇਂ ਸਾਲ ਦੇ ਵਿੱਚ ਲਗਾਉਣ ਦੀ ਸਲਾਹ ਜਿਹੜੀ ਆ ਉਹ ਦਿੱਤੀ ਗਈ ਹੈ। ਅਗਲੀ ਚੀਜ਼ ਦੱਸੀ ਗਈ ਹੈ ਕਿ ਨਵੇਂ ਸਾਲ ਦੇ ਪਹਿਲੇ ਦਿਨ ਆਪਣੇ ਘਰ ਦੇ ਵਿੱਚ ਸ਼੍ਰੀ ਯੰਤਰ ਸਥਾਪਿਤ ਕਰੋ। ਕਿਹਾ ਜਾਂਦਾ ਹੈ ਕਿ ਇਸ ਦੇ ਨਾਲ ਘਰ ਦੇ ਵਿੱਚ ਖੁਸ਼ਹਾਲੀ ਆਉਂਦੀ ਹੈ। ਸ਼੍ਰੀ ਯੰਤਰ ਜਿਹੜਾ ਹੈ ਉਹ ਘਰ ਦੇ ਵਿੱਚ ਲਿਆਉਣ ਦੇ ਨਾਲ ਤੁਹਾਡੇ ਘਰ ਦੇ ਵਿੱਚੋਂ ਨਕਾਰਾਤਮਕਤਾ ਦੂਰ ਹੁੰਦੀ ਹੈ। ਅਗਲੀ ਚੀਜ਼ ਕਹੀ ਗਈ ਹੈ ਕਿ ਤੁਸੀਂ ਆਪਣੇ ਘਰ ਦੇ ਵਿੱਚ ਉਸ ਦਿਨ ਜਿਹੜਾ ਹੈ ਉਹ ਬਾਲ ਕ੍ਰਿਸ਼ਨਾ ਅਤੇ ਜਿਹੜਾ ਹੈ ਤੁਸੀਂ ਨਾਲ ਦੀ ਨਾਲ ਜਿਹੜਾ ਗਣੇਸ਼ ਜੀ ਦੀ ਜਿਹੜੀ ਹੈ ਉਹ ਮੂਰਤੀ ਜਿਹੜੀ ਹੈ ਉਹ ਤੁਸੀਂ ਲਿਆ ਸਕਦੇ ਹੋ ਅਤੇ ਇਸ ਦੀ ਪੂਜਾ ਕਰ ਸਕਦੇ ਹੋ। ਮਾਂ ਲਕਸ਼ਮੀ ਉਸ ਦੇ ਨਾਲ ਪ੍ਰਸੰਨ ਹੋਵੇਗੀ। ਸੋ ਇਸ ਤਰੀਕੇ ਦੇ ਉਪਾਅ ਕਰਕੇ ਤੁਸੀਂ ਆਪਣੇ ਨਵੇਂ ਸਾਲ ਨੂੰ ਖਾਸ ਬਣਾ ਸਕਦੇ ਹੋ, ਨਵੇਂ ਸਾਲ ਨੂੰ ਵਧੀਆ ਬਣਾ ਸਕਦੇ ਹੋ। ਚੀਜ਼ਾਂ ਦਾ ਉਪਾਅ ਕਰਕੇ ਤੁਹਾਡੇ ਘਰ ਦੇ ਅੰਦਰ ਖੁਸ਼ਹਾਲੀ ਆ ਸਕਦੀ ਹੋ।
ਸੋ ਜਿੰਨੇ ਵੀ ਅਸੀਂ ਉੱਪਰ ਤੁਹਾਨੂੰ ਚੀਜ਼ਾਂ ਦੱਸੀਆਂ ਨੇ, ਇਹ ਸਾਰੀਆਂ ਮੀਡੀਆ ਰਿਪੋਰਟਸ ਦੇ ਹਵਾਲੇ ਤੋਂ ਹੈ। ਜਿਹੜੇ ਪੰਡਤ ਐਸਟ੍ਰੋਲੋਜੀ ਦੇ ਵਿੱਚ ਇਹ ਚੀਜ਼ਾਂ ਬਿਲੀਵ ਕਰਦੇ ਨੇ, ਉਸ ਅਕੋਰਡਿੰਗ ਹੈ। ਤੁਸੀਂ ਕੁਝ ਵੀ ਕਰਨ ਤੋਂ ਪਹਿਲਾਂ ਆਪਣੇ ਮਾਹਿਰਾਂ ਤੋਂ ਸਲਾਹ ਲੈ ਸਕਦੇ ਹੋ ਅਤੇ ਅਸੀਂ ਇਹਨਾਂ ਚੀਜ਼ਾਂ ਦੀ ਪੁਸ਼ਟੀ ਨਹੀਂ ਕਰਦੇ, ਪਰ ਜੋ ਲੋਕ ਬਿਲੀਵ ਕਰਦੇ ਨੇ, ਅਸੀਂ ਉਹ ਚੀਜ਼ਾਂ ਜਿਹੜੀਆਂ ਨੇ ਆਮ ਤੱਥਾਂ ਤੇ ਜਿਹੜੀਆਂ ਆਧਾਰਿਤ ਨੇ, ਉਹ ਤੁਹਾਡੇ ਸਾਹਮਣੇ ਅਸੀਂ ਰੱਖੀਆਂ ਨੇ। ਬਾਕੀ ਤੁਸੀਂ ਇਹ ਚੀਜ਼ਾਂ ਕਰਨ ਦੇ ਵਿੱਚ ਬਿਲੀਵ ਰੱਖਦੇ ਹੋ ਜਾਂ ਨਹੀਂ ਰੱਖਦੇ ਹੋ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ।